ਦੋਸਤੋ, Lok Ran Punjabi ਤੇ ਤੁਹਾਡਾ ਸਵਾਗਤ, ਮੈਂ Gurjinder Singh Bhangu. Election ਵੀਹ ਸੌ ਚੌਵੀ ਦੀ ਬਿਲਕੁਲ ਨਜ਼ਦੀਕ ਹੈ, ਉਮੀਦਵਾਰਾਂ ਦਾ ਜਿਹੜਾ ਐਲਾਨ ਹੈ ਉਹ ਦੋਸਤੋ ਕੀਤਾ ਜਾ ਰਿਹਾ। ਦੂਜੇ ਪਾਸੇ ਉਮੀਦਵਾਰਾਂ ਦੀ ਵੀ ਫੇਰ ਬਦਲ ਹੈ, ਜਿਵੇਂ ਸੁਸ਼ੀਲ ਕੁਮਾਰ ਰਿੰਕੂ ਉਹ ਟਿਕਟ ਵਾਪਸ ਕਰ ਗਏ ਆਮ ਆਦਮੀ ਪਾਰਟੀ ਦੀ। ਉਹ ਕਹਿੰਦੇ ਕਿ ਆਹ ਪਈ ਹੈ ਟੇਬਲ ਦੇ ਉੱਪਰ ਤੁਹਾਡੀ ਟਿਕਟ, ਅਸੀਂ ਚੱਲੇ ਭਾਜਪਾ ਦੇ ਵਿੱਚ, ਤੁਸੀਂ ਸਾਡੇ ਲਈ ਕੀਤਾ ਕੀ ਹੈ ਕੰਮ? ਤੁਸੀਂ ਨਹੀਂ ਸਾਨੂੰ ਕਰਨ ਦਿੱਤਾ, ਸਾਡੀ ਪਿੱਠ 'ਤੇ ਹੱਥ ਤੁਸੀਂ ਨਹੀਂ ਰੱਖਿਆ, ਸਾਡਾ ਸਾਹ ਘੁੱਟਦਾ ਸੀ ਆਮ ਆਦਮੀ ਪਾਰਟੀ ਦੇ ਵਿੱਚ, ਅਸੀਂ ਤਾਂ ਚੱਲੇ ਹਾਂ ਤੁਹਾਡੀ ਟਿਕਟ ਵਾਪਸ ਕਰਕੇ BJP ਪਾਰਟੀ ਦੇ ਵਿੱਚ। ਅਰਵਿੰਦ Kejriwal, ED ਦੀ ਤੁਹਾਨੂੰ ਪਤਾ ਕਿ ਰੇਡ ਹੈ, ਅਰਵਿੰਦ Kejriwal ਹਿਰਾਸਤ ਦੇ ਵਿੱਚ ਲਏ ਸੀ, ਲਗਾਤਾਰ ਪੇਸ਼ੀਆਂ ਪੈ ਰਹੀ ਸੀ। ਪਹਿਲਾਂ ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਨੇ ਅਤੇ ਸਤਿੰਦਰ ਜੈਨ ਹਵਾਲਾ ਵਾਲੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਨੇ ਅਤੇ ਸੰਜੇ ਸਿੰਘ ਜਿਹੜੇ ਰਾਜ ਸਭਾ ਮੈਂਬਰ ਨੇ ਲਿਕਰ ਪਾਲਿਸੀ ਦੇ ਮਾਮਲੇ ਦੇ ਵਿੱਚ, ਸੰਜੇ ਸਾਹਿਬ ਵੀ ਜੇਲ੍ਹ ਦੇ ਵਿੱਚ ਨੇ। ਅਰਵਿੰਦ Kejriwal ਕੋਰਟਾਂ ਦੇ ਵਿੱਚ ਵੀ ਗਏ ਸੀ ਕਿ ਸਾਨੂੰ ਟਾਈਮ ਮਿਲੇ, ਸਾਰਾ ਕੁਛ ਹੋਵੇ, ਪਰ ED ਨੇ ਹਿਰਾਸਤ ਦੇ ਵਿੱਚ ਉਹ ਲੈ ਲਏ ਦੋਸਤੋ, ਅਤੇ ਉਹਨਾਂ ਨੂੰ ਜਿਹੜੀ ਅੱਗੇ ਕਾਰਵਾਈ ਹੈ ਉਹਨਾਂ 'ਤੇ ਹੋਈ ਹੈ ਉਹਦੀ ਆਪਾਂ ਗੱਲਬਾਤ ਕਰਾਂਗੇ। ਦੂਜੇ ਪਾਸੇ ਫੇਰ ਬਦਲ ਜ਼ਰੂਰ ਹੈਗਾ ਲੀਡਰਾਂ ਦਾ, ਕਿਹੜਾ ਲੀਡਰ ਕਿਸ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਵੇ ਇਹ ਹੁਣ ਅਣਕਿਆਸਿਆ ਸਾਰਾ ਕੁਛ। ਧਰਮਵੀਰ ਗਾਂਧੀ ਜਿਹੜੇ ਇਨਕਲਾਬ ਦੇ ਇੱਕ ਵੱਡੇ ਮਦਈ ਸੀ, ਹੋ ਸਕਦਾ ਅੱਜ ਵੀ ਹੋਣ, ਦੋ ਹਜ਼ਾਰ ਚੌਦਾਂ ਦੇ ਵਿੱਚ ਪਟਿਆਲਾ ਤੋਂ ਉਹ ਚੋਣ ਲੜਦੇ ਨੇ ਅਤੇ ਇੱਕੋ ਚੋਣ ਦਾ ਨਾਅਰਾ ਹੁੰਦਾ ਕਿ ਸੱਤਰ ਸਾਲਾਂ ਦੇ ਵਿੱਚ ਕਾਂਗਰਸ ਨੇ ਦੇਸ਼ ਨੂੰ ਲੁੱਟ ਕੇ ਖਾ ਲਿਆ, ਕਾਂਗਰਸ ਦੇਸ਼ ਨੂੰ ਘੁਣ ਵਾਂਗ ਲੱਗੀ ਹੋਈ ਹੈ, ਜੇ ਜਦੋਂ ਤੱਕ ਤੁਸੀਂ ਕਾਂਗਰਸ ਨੂੰ ਪਾਸੇ ਨਹੀਂ ਕਰਦੇ ਉਦੋਂ ਤੱਕ ਅਸੀਂ ਦੇਸ਼ ਦਾ ਵਿਕਾਸ ਚਿੱਤ ਚੇਤਿਆਂ ਦੇ ਵਿੱਚ ਚਿਤਵ ਨਹੀਂ ਸਕਦੇ। ਆਮ ਆਦਮੀ ਪਾਰਟੀ ਨੂੰ ਤੁਸੀਂ ਵੋਟਾਂ ਪਾਓ, ਕਾਂਗਰਸ ਨੂੰ ਤੁਸੀਂ ਪਾਸੇ ਕਰ ਦਿਓ। ਸੋ Kejriwal ਸਾਹਿਬ ਇੱਕ ਇਹੋ ਜਿਹੀ ਸ਼ਖਸੀਅਤ ਹੈ ਜਿਹੜੀ ਦੇਸ਼ ਨੂੰ ਇੱਕ ਵੱਖਰੇ ਸਥਾਨ 'ਤੇ ਲੈ ਕੇ ਜਾਊਗੀ। ਵਿਕਾਸ ਦੇ ਦੀ ਜਦੋਂ ਗਤੀਸ਼ੀਲ ਪ੍ਰਕਿਰਿਆ ਆਊਗੀ ਤਾਂ ਅਰਵਿੰਦ Kejriwal ਦਾ ਉੱਥੇ ਨਾਮ ਆਊਗਾ। Kejriwal ਸਾਹਿਬ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਸੀਟਾਂ ਨੇ Lok Sabha ਦੇ ਵਿੱਚ ਸਾਨੂੰ ਵੀ ਜਿਤਾਓ, ਸਾਡੇ ਬੰਦਿਆਂ ਨੂੰ ਜਿਤਾਓ, ਸਾਡੀ ਪਾਰਟੀ ਨੂੰ ਦੇਸ਼ ਲੈਵਲ ਦੀ ਪਾਰਟੀ ਬਣਾਓ, Kejriwal ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਓ, ਡਾਕਟਰ ਧਰਮਵੀਰ ਗਾਂਧੀ ਕਹਿੰਦੇ ਹੁੰਦੇ ਸੀ। ਪਰ ਅੱਜ ਕਹਿੰਦੇ ਕਿ Kejriwal ਸਾਹਿਬ ਸਭ ਤੋਂ ਮਾੜੇ ਨੇ, ਜੇਕਰ ਦੇਸ਼ ਨੂੰ ਕਿਸੇ ਤੋਂ ਖਤਰਾ ਤਾਂ ਖਤਰਾ ਅਰਵਿੰਦ Kejriwal ਤੋਂ ਹੈ, ਜੇਕਰ ਕੋਈ ਬਚਾ ਸਕਦਾ ਦੇਸ਼ ਨੂੰ ਤਾਂ ਉਹ ਕਾਂਗਰਸ ਬਚਾ ਸਕਦੀ ਹੈ। ਵੱਡੀ ਇੱਕ ਤਬਦੀਲੀ ਆਈ ਹੈ ਡਾਕਟਰ ਗਾਂਧੀ ਦੀ ਸੋਚ ਦੇ ਵਿੱਚ, ਦਸ ਸਾਲ ਬਾਅਦ ਕਾਂਗਰਸ ਪਾਰਟੀ ਜੁਆਇਨ ਕਰ ਗਏ। ਜੁਆਇਨ ਕਰਨ ਦਾ ਮਤਲਬ ਹੈ ਕਿ ਉਹਨਾਂ ਨਾਲ ਗੱਲਬਾਤ ਹੋਈ ਹੋਊਗੀ ਕਿ ਆ ਜਾਓ ਤੁਹਾਨੂੰ ਪਟਿਆਲਾ ਤੋਂ ਅਸੀਂ ਸੀਟ ਦਿੰਦੇ ਹਾਂ, ਤੁਸੀਂ Lok Sabha ਦੀ ਸਾਡੇ ਵੱਲੋਂ ਚੋਣ ਲੜੋ, ਮੈਂਬਰ ਆਫ ਪਾਰਲੀਮੈਂਟ ਬਣੋ। ਡਾਕਟਰ ਗਾਂਧੀ ਸਾਹਿਬ ਰਾਜੀ ਹੋ ਗਏ। ਹਾਂ, ਜੇਕਰ ਕਾਂਗਰਸ ਪਾਰਟੀ ਨੇ ਇਹ ਗੱਲ ਕਹੀ ਹੁੰਦੀ ਡਾਕਟਰ ਗਾਂਧੀ ਸਾਹਿਬ ਨੂੰ ਕਿ ਅਸੀਂ ਤੁਹਾਨੂੰ ਟਿਕਟ ਨਹੀਂ ਦੇਵਾਂਗੇ, ਤੁਸੀਂ ਸਾਡੀ ਪਾਰਟੀ ਦੇ ਵਿੱਚ ਆ ਜਾਓ, ਸਾਡੀ ਪਾਰਟੀ ਦੇ ਵਿੱਚ ਆ ਕੇ ਪ੍ਰਚਾਰ ਕਰੋ, ਸੇਵਾ ਕਰੋ, ਮੀਟਿੰਗਾਂ ਕਰੋ, ਕਿਉਂਕਿ ਅਸੀਂ BJP ਨੂੰ ਹਰਾਉਣਾ, ਫਿਰ ਡਾਕਟਰ ਗਾਂਧੀ ਜਾਂਦੇ ਨਾ ਜਾਂਦੇ ਇਹ ਦੱਸਣ ਦੀ ਲੋੜ ਨਹੀਂ, ਇਹ ਗੱਲ ਕਲੀਅਰ ਹੈ, ਕਿਉਂਕਿ ਟਿਕਟ ਬੜੀਆਂ ਚੀਜ਼ਾਂ 'ਤੇ ਪਰਦੇ ਪਾ ਲੈਂਦੀ ਹੈ। ਡਾਕਟਰ ਗਾਂਧੀ ਅੱਜ ਕਿਵੇਂ ਕਹਿਣਗੇ ਕਿ ਜਿਹੜੀ ਪਾਰਟੀ ਅਸੀਂ ਹਟਾਉਣੀ ਸੀ ਉਹ ਪਾਰਟੀ ਅਸੀਂ ਹੁਣ ਲੈ ਕੇ ਆਉਣੀ ਹੈ, ਕਿਉਂਕਿ ਦੇਸ਼ ਕਹਿੰਦੇ ਕਿ ਬਦਲ ਗਿਆ ਦਸ ਸਾਲ ਦੇ ਵਿੱਚ, ਦਸ ਸਾਲ ਦੇ ਵਿੱਚ ਕਹਿੰਦੇ ਕਿ ਕਾਂਗਰਸ ਵੀ ਬਦਲ ਗਈ। ਸੋ ਤਮਾਮ ਤਰ੍ਹਾਂ ਦੀਆਂ ਖਬਰਾਂ ਨੇ, ਤੁਹਾਨੂੰ ਪਤਾ ਕਿ ਹੁਣ Election ਦੇ ਦਿਨਾਂ ਦੇ ਵਿੱਚ ਖਬਰਾਂ ਹੀ ਹੁੰਦੀਆਂ ਨੇ। ਇਹਨਾਂ ਤੇ ਗੱਲਬਾਤ ਕਰਨ ਦੇ ਲਈ ਸੀਨੀਅਰ ਜਰਨਲਿਸਟ Parminder Singh Raipur ਆਪਣੇ ਨਾਲ ਨੇ। ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ, ਧੰਨਵਾਦ।
ਜੀ। ਪਰਮਿੰਦਰ ਜੀ, ਗਾਂਧੀ ਸਾਹਿਬ ਚਲੇ ਗਏ ਕਾਂਗਰਸ ਪਾਰਟੀ ਦੇ ਵਿੱਚ ਤੇ ਕਹਿੰਦੇ ਕਿ ਉੱਥੇ ਹੁਣ ਇਨਕਲਾਬ ਆਊਗਾ, Kejriwal ਦਾ ਇਨਕਲਾਬ ਠੁੱਸ ਹੋ ਗਿਆ।
ਬਿਲਕੁਲ, ਦਲ ਬਦਲੂਆਂ ਦਾ ਜੇ ਕਹਿ ਲਓ ਆਪਾਂ ਜਿਹੜਾ ਦੌਰ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ, ਹਰ ਇੱਕ ਬੰਦਾ ਚਾਹੁੰਦਾ ਹੈ ਕਿ ਉਹ ਪਾਵਰ 'ਚ ਆਵੇ, ਹਰ ਇੱਕ ਬੰਦਾ ਚਾਹੁੰਦਾ ਕਿ ਸੱਤਾ 'ਚ ਬਿਰਾਜਮਾਨ ਹੋ ਕੇ ਜਿਹੜੀਆਂ ਸਰਕਾਰ ਦੀਆਂ ਸਰਕਾਰੀ ਸਹੂਲਤਾਂ ਮਿਲਦੀਆਂ ਨੇ ਉਹਨਾਂ ਦਾ ਆਨੰਦ ਮਾਣਿਆ ਜਾਵੇ।
ਜੀ ਜੀ।
ਸੋ ਪਹਿਲਾਂ ਤਾਂ ਡਾਕਟਰ ਗਾਂਧੀ ਬਹੱਤਰ ਸਾਲ ਦੇ ਹੈਗੇ ਨੇ ਉਹ, ਅਤੇ ਆਪਣਾ ਇਹਨਾਂ ਦਾ ਅੱਛਾ ਰਸੂਖ ਸੀਗਾ। ਜਦੋਂ ਪਹਿਲੀ ਵਾਰ ਚੋਣ ਲੜੇ ਉਦੋਂ ਉਹਨਾਂ ਤੋਂ ਪਹਿਲਾਂ ਲੋਕਾਂ ਦੇ ਵਿੱਚ ਲੋਕਾਂ ਦੀ ਸੇਵਾ ਵੀ ਕਰਦੇ ਸੀ। ਡਾਕਟਰ ਹੋਣ ਦੇ ਨਾਤੇ ਕਾਫੀ ਲੋਕ ਇਹਨਾਂ ਨਾਲ ਪਰਸਨਲੀ ਜੁੜੇ ਹੋਏ ਸੀਗੇ। ਉਸ ਤੋਂ ਬਾਅਦ ਚੋਣ ਲੜੇ, ਚੌਦਾਂ ਤੋਂ ਉੱਨੀ ਤੱਕ ਐਮ ਪੀ ਰਹੇ ਆ। ਨਵਾਂ ਪੰਜਾਬ ਪਾਰਟੀ ਨਾਲ ਵੀ ਇਹਨਾਂ ਦਾ ਸੰਬੰਧ ਰਿਹਾ। ਹੁਣ ਪਿਛਲੇ ਕੁਛ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿਰੋਧ ਵਿੱਚ ਬੋਲਦੇ ਆ ਰਹੇ ਹੈ। ਲਗਾਤਾਰ ਜਿਹੜੀਆਂ ਅਰਵਿੰਦ Kejriwal ਦੀਆਂ ਨੀਤੀਆਂ ਨੇ ਉਹਨਾਂ ਨੂੰ ਭੰਡਦੇ ਵੀ ਆ ਰਹੇ ਨੇ, ਅਤੇ ਖਾਸ ਕਰ ਸੁਰਖੀਆਂ ਦੇ ਵਿੱਚ ਉਦੋਂ ਰਹੇ ਆ ਜਦੋਂ ਇਹ ਪਾਣੀ ਦਾ ਮਸਲਾ ਔਰ ਜਿਹੜੀ ਪੰਜਾਬ ਦੇ ਵਿੱਚ ਖੇਤੀ ਹੈ ਉਹਦੀ ਖਸਖਸ ਦੀ ਖੇਤੀ ਨੂੰ ਅਫੀਮ ਦੀ ਖੇਤੀ ਕਹਿ ਕੇ ਪ੍ਰਚਾਰਿਆ ਜਾਂਦਾ ਹੈ ਨਾ, ਉਹ ਉਹਦੇ ਸੰਬੰਧ ਵਿੱਚ ਬੋਲਦੇ ਰਹੇ, ਉਹਦੇ ਪੱਖ 'ਚ ਬੋਲਦੇ ਰਹੇ ਹੈ ਕਿ ਹੋਣੀ ਚਾਹੀਦੀ ਆ। ਹੁਣ ਪਹਿਲਾਂ ਇਹ ਗੱਲ ਕਰਦੇ ਸੀ ਜਦੋਂ ਪਰਨੀਤ ਕੌਰ ਹੋਰੀ, ਕੈਪਟਨ ਅਮਰਿੰਦਰ ਸਿੰਘ ਹੋਰੀ ਕਾਂਗਰਸ ਦੇ ਵਿੱਚ ਹੁੰਦੇ ਸੀ ਤਾਂ ਆਹ ਇਲਜ਼ਾਮ ਲਾ ਲਾਉਂਦੇ ਸੀਗੇ ਕਾਂਗਰਸ ਹੈ ਜਿਹੜੀ ਬਹੱਤਰ ਸਾਲ ਸੱਤਰ ਸਾਲ ਹੋ ਗਏ ਅਕਾਲੀ ਕਾਂਗਰਸ ਅਤੇ ਕਾਂਗਰਸ ਸੈਂਟਰ ਦੇ ਵਿੱਚ ਇਹਨਾਂ ਨੇ ਦੇਸ਼ ਨੂੰ ਲੁੱਟ ਲਿਆ, ਲੁੱਟ ਕੇ ਖਾ ਗਏ ਇਹ, ਤੁਸੀਂ ਦੱਸਿਆ ਹੀ ਹੈ ਹੁਣ ਜਿਵੇਂ।
ਜੀ
ਅਤੇ ਅਕਾਲੀਆਂ 'ਤੇ ਵੀ ਦੋਸ਼ ਲਾਉਂਦੇ ਰਹੇ ਆ। ਹੁਣ ਆਮ ਆਦਮੀ ਪਾਰਟੀ ਨੂੰ ਭੰਡਦੇ ਰਹੇ ਆ, ਅਤੇ ਨਾਲ ਹੀ ਇਹਨਾਂ ਦਾ ਇੱਕ ਬਿਆਨ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ 'ਤੇ ਵੀ ਵਾਇਰਲ ਹੋਇਆ ਸੀ ਕਿ ਹੁਣ ਡਾਕਟਰ ਗਾਂਧੀ ਨੇ ਸਿਆਸਤ ਤੋਂ ਤੌਬਾ ਕਰ ਲਈ ਹੈ, ਚੋਣ ਨਹੀਂ ਲੜਨਗੇ। ਪਰਸਨਲੀ ਜਦੋਂ ਇੱਕ ਦੋ ਵਾਰ ਟਾਕ ਵੀ ਹੋਈ ਉਦੋਂ ਕਹਿੰਦੇ ਹੁੰਦੇ ਸੀ ਕਿ ਮੈਂ ਤਾਂ ਕਰਜ਼ਾ ਲੈ ਕੇ ਚੋਣ ਲੜੀ ਸੀ ਅਤੇ ਉਹ ਕਰਜ਼ਾ ਹੁਣ ਤੱਕ ਨਹੀਂ ਉਤਰਿਆ। ਚੋਣਾਂ ਜਿਹੜੀ ਪਾ ਮੈਂਬਰਸ਼ਿਪ ਵੀ ਖਤਮ ਹੋ ਗਈ ਪਾਰਲੀਮੈਂਟ ਦੀ, ਅਤੇ ਅੱਗੇ ਚੱਲ ਕੇ ਹੁਣ ਤੱਕ ਕਿਸ਼ਤਾਂ ਭਰ ਰਹੇ ਆ ਉਹਨਾਂ ਦੀਆਂ, ਅਤੇ ਹੁਣ ਚੋਣ ਲੜਨ ਦਾ ਕੋਈ ਵਿਚਾਰ ਨਹੀਂ। ਕੁਛ ਸਿਹਤ ਦਾ ਹਵਾਲਾ ਵੀ ਦਿੰਦੇ ਸੀ, ਪਰ ਹੁਣ ਆ ਕੇ ਅੱਜ ਜਿਹੜਾ ਇੱਕਦਮ ਬਿਆਨ ਆਇਆ ਕਿ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਜਾ ਰਿਹਾ। ਔਰ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਦਾ ਇੱਕ ਆਪਾਂ ਕਹਿ ਲਓ ਕਿ ਮੋਟਿਵ ਸੀਗਾ ਜਿਹੜਾ ਪਿੱਛੇ ਕਿ ਚੋਣ ਲੜਨੀ ਹੈ ਅਤੇ ਲੜਨੀ ਹੈ ਵੱਡੀ ਪਾਰਟੀ ਤੋਂ। ਜਿਹੜਾ ਮੈਂ ਪਹਿਲਾਂ ਕੀਤਾ ਗੱਲ ਕਹੀ ਹੈ ਕਿ ਕਰਜ਼ਾ ਲਿਆ ਹੋਇਆ ਸੀ, ਕਿਸ਼ਤਾਂ ਉਹਦੀਆਂ ਹੁਣ ਤੱਕ ਉਤਰ ਰਹੀਆਂ ਨੇ। ਹੁਣ ਹੋ ਸਕਦਾ ਪਾਰਟੀ ਨੇ ਕਿਹਾ ਹੋਵੇ ਭਾਈ ਤੁਸੀਂ ਚੋਣ ਤਾਂ ਲੜੋ ਅਤੇ ਖਰਚਾ ਪਾਰਟੀ ਚੱਕ ਲਏਗੀ ਤੁਹਾਡਾ। ਪ੍ਰਗਟ ਸਿੰਘ ਹੋਰੀ ਪਿਛਲੇ ਦਿਨੀ ਘਰੇ ਵੀ ਆ ਕੇ ਗਏ ਆ, ਮਿਲ ਕੇ ਗਏ ਆ ਗਾਂਧੀ ਹੋਰਾਂ ਨੂੰ, ਡਾਕਟਰ ਗਾਂਧੀ ਹੋਰਾਂ ਨੂੰ, ਅਤੇ ਉਦੋਂ ਤੱਕ ਫਿਲਹਾਲ ਮਨ ਨਹੀਂ ਬਣਿਆ ਸੀਗਾ, ਲੇਕਿਨ ਅੰਦਰੂਨੀ ਜਿਹੜੇ ਹੈਗੇ ਨੇ ਦਾਅ ਪੇਚ ਚੱਲਣੇ ਸ਼ੁਰੂ ਹੋ ਗਏ ਸੀਗੇ ਕਿ ਕਿਸੇ ਤਰੀਕੇ ਗੱਲ ਨੇੜੇ ਲੱਗ ਜੇ, ਕਲੀਅਰ ਹੋ ਜੇ, ਪਹਿਲਾਂ ਟਿਕਟ ਕਲੀਅਰ ਹੋਵੇ ਪਟਿਆਲਾ ਤੋਂ। ਅਤੇ ਜਿ ਜਿੱਦਾਂ ਹੀ ਪਰਨੀਤ ਕੌਰ ਵੱਲੋਂ BJP ਦੇ ਵਿੱਚ ਜੁਆਇਨਿੰਗ ਹੁੰਦੀ ਹੈ, ਉਹਨਾਂ ਦੀ ਜੁਆਇਨ ਕੀਤਾ ਉਹਨਾਂ ਨੇ, ਉਹ ਨਾਲ ਦੀ ਨਾਲ ਇੱਧਰ ਜਿਹੜੀ ਜੁਆਇਨਿੰਗ ਹੈ ਉਹ ਹੋ ਜਾਂਦੀ ਹੈ ਡਾਕਟਰ ਗਾਂਧੀ ਉਹਨਾਂ ਦੀ। ਔਰ ਟਿਕਟ ਦਾ ਜਿਹੜਾ ਹੈਗਾ ਹੰਡਰਡ ਪਰਸੈਂਟ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੰਭਾਵਨਾ ਅੱਜ ਤੱਕ ਦੀ ਤਾਂ ਹੈਗੀ ਹੈ ਕਿ ਹੰਡਰਡ ਪਰਸੈਂਟ ਟਿਕਟ ਡਾਕਟਰ ਗਾਂਧੀ ਨੂੰ ਮਿਲ ਰਹੀ ਹੈ, ਪਟਿਆਲਾ ਤੋਂ ਲੜਨਗੇ ਉਹ।
ਅੱਜ ਨਾ ਮਿਲੀ ਛੱਡ ਵੀ ਜਾਣਗੇ
ਹਾਂ, ਉਹ ਫਿਰ ਇੱਦਾਂ ਕਿ ਗੱਲ ਤਾਂ ਇਹ ਹੈ ਕਿ ਜਿਹੜਾ ਜਿਹੜਾ ਕੋਈ ਇੱਦਾਂ ਦਲ ਬਦਲਦਾ ਨਾ, ਪਾਰਟੀ ਚੇਂਜ ਕਰਕੇ ਜਾਂਦਾ, ਉਹਦਾ ਆਪਦਾ ਨਾਅਰਾ ਇਹੀ ਹੈ ਕਿ ਅਸੀਂ ਦੇਸ਼ ਬਚਾਉਣਾ ਹੈ, ਅਸੀਂ ਪੰਜਾਬ ਬਚਾਉਣਾ ਹੈ। ਹੁਣ ਜਦੋਂ ਪਹਿਲਾਂ ਪਿੱਛੇ ਪਾਰਟੀ ਦੇ ਵਿੱਚ ਸੀਗੀ, ਉਦੋਂ ਪੰਜਾਬ ਨਹੀਂ ਬਚਾਇਆ ਜਾ ਰਿਹਾ ਸੀਗਾ। ਉਦੋਂ ਉਦੋਂ ਕੀ ਸੀ, ਜੇ ਪਰਸਨਲੀ ਤੌਰ 'ਤੇ ਤੁਰਨਾ ਹੁੰਦਾ ਕਿਸੇ ਬੰਦੇ ਨੇ, ਇੰਡੀਵਿਜੂਅਲੀ ਤੌਰ 'ਤੇ ਪੰਜਾਬ ਲਈ ਜਾਂ ਦੇਸ਼ ਲਈ ਕੁਛ ਕਰਨਾ ਹੁੰਦਾ ਹੈ, ਤਾਂ ਉਹ ਪਾਰਟੀ ਦੀਆਂ ਨੀਤੀਆਂ ਨੂੰ ਅਪਣਾ ਕੇ ਥੋੜ੍ਹੀ ਹੁੰਦਾ। ਉਹ ਤਾਂ ਪਾਰਟੀ ਤੋਂ ਵੱਖ ਚੱਲ ਕੇ ਹੁੰਦਾ। ਜਾਂ ਤਾਂ ਉਹ ਆਜ਼ਾਦ ਤੌਰ 'ਤੇ ਕੋਈ ਗੱਲ ਕਰ ਸਕਦਾ ਅਤੇ ਜਾਂ ਫਿਰ ਉਹ ਆਪਣੀ ਕੋਈ ਨਵੀਂ ਪਾਰਟੀ ਖੜ੍ਹੀ ਕਰਕੇ ਇੰਨਾ ਜ਼ਿਆਦਾ ਸੰਘਰਸ਼ ਕਰੇ, ਮਿਹਨਤ ਕਰੇ ਕਿ ਉਹ ਇਹਨਾਂ ਪਾਰਟੀਆਂ ਨੂੰ ਕ੍ਰੋਸ ਕਰਕੇ ਅੱਗੇ ਆਵੇ। ਔਰ ਫਿਰ ਵੀ ਜੇ ਆਪਾਂ ਕਹਿ ਦਈਏ, ਇੱਕ ਆਮ ਆਦਮੀ ਪਾਰਟੀ ਦੀ ਉਦਾਹਰਨ ਵੀ ਨਾਲ ਰੱਖ ਲਈਏ, ਜਿਹਨੂੰ ਹੁਣ ਡਾਕਟਰ ਗਾਂਧੀ ਨਿੰਦਦੇ ਆ ਜਾਂ ਭੰਡਦੇ ਆ, ਤਾਂ ਉਹ ਜੇ ਉਹਨਾਂ ਦੀ ਗੱਲ ਇਹ ਕਰ ਲਈ ਜਾਵੇ ਕਿ ਨਵੀਂ ਪਾਰਟੀ ਪਾ ਬਣਾ ਕੇ ਹਾਰਡ ਵਰਕ ਕਰਕੇ ਉੱਪਰ ਆਇਆ ਜਾਵੇ, ਤਾਂ ਆਮ ਆਦਮੀ ਪਾਰਟੀ ਆਈ ਆ, ਫਿਰ ਉਹ ਵੀ ਲੋਕਾਂ ਦੇ ਆਪਾਂ ਕਹਿ ਲਓ ਜਾਂ ਡਾਕਟਰ ਗਾਂਧੀ ਵਰਗੇ ਜਿਹੜੇ ਵਿਦਵਾਨ ਹੈਗੇ ਨੇ ਲੋਕ, ਉਹਨਾਂ ਨੂੰ ਨਹੀਂ ਭਾਉਂਦੀ, ਉਹਨਾਂ ਦੀਆਂ ਨੀਤੀਆਂ ਨਹੀਂ ਚੰਗੀਆਂ ਲੱਗਦੀਆਂ। ਉਹ ਵੀ ਕਹਿੰਦੇ ਕਿ ਦੇਸ਼ ਵਿਰੋਧੀ ਨੀਤੀਆਂ ਨੇ, ਪੰਜਾਬ ਸਟੇਟ ਵਿਰੋਧੀ ਨੀਤੀਆਂ ਨੇ। ਤਾਂ ਫਿਰ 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 ਬੰਦਾ ਕਰੇ ਤਾਂ ਕਰੇ ਕੀ ਜੇ ਸੱਤਾ ਇੱਦਾਂ ਦਾ? ਹਾਲਾਂਕਿ ਕੁਰਸੀ ਕਿਹਾ ਜਾਂਦਾ ਸੀ, ਅਰਵਿੰਦ Kejriwal ਦਾ ਬਿਆਨ ਜਿਹੜਾ ਹੈਗਾ ਉਹ ਸਾਹਮਣੇ ਆਉਂਦਾ ਹੈ, ਜਿਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਕਿਹਾ ਪ੍ਰੈਸ ਕਾਨਫਰੰਸ ਰਾਹੀਂ ਵੀ ਵੀ ਕੁਰਸੀ ਇੱਦਾਂ ਦੀ ਚੀਜ਼ ਹੈ ਕਿ ਕਿਤੇ ਨਾ ਕਿਤੇ ਜਾ ਕੇ ਬੰਦੇ ਨੂੰ ਚੇਂਜ ਕਰ ਦਿੰਦੀ ਹੈ। ਜੇ ਚੇਂਜ ਕਰਦੀ ਹੈ, ਫਿਰ ਕਿਹੜੀ ਇਹੋ ਜਿਹੀ ਕੁਰਸੀ ਹੈ ਜਿਹੜੀ ਦੇਸ਼ ਬਚਾਉਂਦੀ ਹੈ ਜਾਂ ਪੰਜਾਬ ਬਚਾਉਂਦੀ ਹੈ, ਜਿਹਦੇ ਕਰਕੇ ਪਾਰਟੀਆਂ ਬਦਲੀਆਂ ਜਾਂਦੀਆਂ ਨੇ?
ਜੀ। Kejriwal ਸਾਹਿਬ ਤਾਂ ਸਾਰੀ ਗੱਲਾਂ ਤੋਂ ਭੱਜ ਗਏ
ਹਾਂ, ਉਹ ਫਿਰ ਉਹ ਗੱਲ ਤਾਂ ਫਿਰ ਉਹੀ ਆ ਜਾਂਦੀ, ਜਦੋਂ ਸੱਤਾ 'ਚ ਆ ਜਾਂਦਾ ਬੰਦਾ, ਸੱਤਾ ਦੇ ਵਿੱਚ ਆ ਕੇ ਪਤਾ ਨਹੀਂ ਕੀ ਮਜਬੂਰੀਆਂ ਹੁੰਦੀਆਂ ਨੇ, ਕਿਹੜੇ ਕਿਹੜੇ ਦਬਾਅ ਹੁੰਦੇ ਨੇ ਜਿਹੜੇ ਝੱਲਣੇ ਪੈਂਦੇ ਨੇ, ਉਹ ਕਿੱਡੇ ਕੁ ਦਬਾਅ ਹੁੰਦੇ ਨੇ।
ਜੀ। ਦੇਖੋ, ਸਭ ਤੋਂ ਸਭ ਤੋਂ ਪਹਿਲਾਂ ਤਾਂ Kejriwal ਸਾਹਿਬ ਇਹ ਗੱਲ ਕਹਿੰਦੇ ਸੀ ਕਿ ਅਸੀਂ ਲੋਕਪਾਲ ਲਾਗੂ ਕਰਾਂਗੇ ਤੇ ਕਰਪਸ਼ਨ ਦੇਸ਼ ਦੇ ਵਿੱਚ ਕਹਿੰਦੇ ਕਿ ਜ਼ਿਆਦਾ ਹੋ ਗਈ ਸੀ ਤੇ ਕਰਪਸ਼ਨ ਨੂੰ ਹੱਲ ਕਰਨ ਦਾ ਕੋਈ ਇੱਥੇ ਕਹਿੰਦੇ ਕਿ ਸਾਨੂੰ ਦਿਖਦਾ ਨਹੀਂ ਕਿ ਦੂਰ ਦੂਰ ਤੱਕ ਕਰਪਸ਼ਨ ਦਾ ਕੁਛ ਬਣ ਜੇ, ਇੱਕੋ ਇੱਕ ਹੱਲ ਹੈ, ਇੱਕ ਬਾਡੀ ਤਿਆਰ ਕੀਤੀ ਜਾਊਗੀ, ਉਸ ਬਾਡੀ ਦਾ ਨਾਮ ਲੋਕਪਾਲ ਹੋਊਗਾ ਅਤੇ ਫਿਰ ਸਾਰਾ ਕੁਛ ਟਰਾਂਸਪੇਰੈਂਟ ਹੋ ਜਾਊਗਾ। ਅਤੇ ਦਿੱਲੀ ਦੇ ਵਿੱਚ ਹੋਇਆ ਨਹੀਂ ਪਰਮਿੰਦਰ ਜੀ, ਉਹ ਕਹਿੰਦੇ ਕਿ ਸਾਨੂੰ ਕਰਨ ਨਹੀਂ ਦਿੰਦੇ ਇੱਥੇ, ਸਾਡੇ ਸਾਡੀ ਦਿੱਲੀ ਤਾਂ ਯੂ ਟੀ ਹੈ, ਸਾਡਾ ਤਾਂ ਅਰਧ ਰਾਜ ਹੈ, ਸਾਡਾ ਕਿਹੜਾ ਇੱਥੇ ਪੂਰਨ ਰਾਜ ਹੈ। ਅਤੇ ਫਿਰ ਪੰਜਾਬ ਦੇ ਵਿੱਚ ਵੀ ਨਹੀਂ ਹੋਈ। ਅਤੇ ਨਾਲੋਂ ਨਾਲ ਸ਼ੀਲਾ ਦੀਕਸ਼ਤ ਨੂੰ ਕਹਿੰਦੇ ਸੀ ਕਿ ਸਭ ਤੋਂ ਜੇਕਰ ਕਰਪਸ਼ਨ ਦਾ ਕੋਈ ਘਰ ਹੈ ਸ਼ੀਲਾ ਦੀਕਸ਼ਤ ਹੈ, ਜੇਲ੍ਹ ਦੇ ਵਿੱਚ ਗੇਰਾਂਗੇ, ਸ਼ੀਲਾ ਦੀਕਸ਼ਤ ਵੀ ਜੇਲ੍ਹ ਦੇ ਵਿੱਚ ਨਹੀਂ ਗਈ, ਵੀ ਆਈ ਪੀ ਕਲਚਰ ਨਹੀਂ ਖਤਮ ਹੋਇਆ ਹੈ। ਔਰ ਇੱਕ ਚੀਜ਼ ਥੋੜ੍ਹੀ ਆ, ਤੁਸੀਂ ਹਰ ਵਾਰ ਕੋਈ ਵਾਅਦਾ ਕਰੋਗੇ ਲੋਕਾਂ ਦੇ ਨਾਲ, ਫਿਰ ਉਸ ਵਾਅਦੇ ਤੋਂ ਭੱਜ ਜਾਓਗੇ, ਇੱਦਾਂ ਥੋੜ੍ਹੀ ਹੋਊਗਾ।
ਮੈਂ ਉਹੀ ਗੱਲ ਕਰ ਰਿਹਾ ਸੀ, ਇਕੱਲਾ ਇੱਕ ਮੈਂ ਇਹ ਪਹਿਲਾਂ ਹੀ ਆਪਾਂ ਇਹ ਗੱਲ ਉਦਾਹਰਨ ਦੇ ਤੌਰ 'ਤੇ ਲੈ ਰਹੇ ਸੀ ਕਿ ਇਕੱਲਾ ਇੱਕ ਬੰਦਾ ਜੇ ਕਹੇ ਕਿ ਮੈਂ ਇੰਡੀਵਿਜੂਅਲੀ ਕੁਛ ਚੇਂਜ ਕਰ ਸਕਦਾ, ਉਹ ਵੀ ਵੱਸ ਦੀ ਗੱਲ ਨਹੀਂ ਹੈਗੀ। ਜੇ ਪਾਰਟੀ ਦੇ ਲੈਵਲ 'ਤੇ ਆ ਕੇ ਤਾਂ ਸੱਤਾ ਐਸਾ ਨਸ਼ਾ ਹੈਗਾ ਕਿ ਸੱਤਾ ਸਾਰਾ ਕੁਛ ਭੁਲਾ ਦਿੰਦਾ, ਫਿਰ ਉਹ ਨਸ਼ਾ ਇੱਦਾਂ ਦਾ ਹੈਗਾ, ਉਹ ਕੋਈ ਵੀ ਚੀਜ਼ ਉਹਨੂੰ। ਪਿੱਛੇ ਜੇ ਦੇਖੋ ਤੁਸੀਂ, ਇੱਕਦਮ ਜਦੋਂ ਅਰਵਿੰਦ Kejriwal ਨੂੰ ED ਨੇ Arrest ਕੀਤਾ ਸੀਗਾ ਤਾਂ ਇੱਕਦਮ ਉਹ ਬੰਦੇ ਜਿਹੜੇ ਕਦੇ ਬੋਲੇ ਹੀ ਨਹੀਂ, ਜਿਹੜੇ ਭ੍ਰਿਸ਼ਟਾਚਾਰ ਦਾ ਵਿਰੋਧ ਕਰਦੇ ਸੀ, ਅੰਨਾ ਹਜ਼ਾਰੇ ਵਰਗੇ, ਇੱਕਦਮ ਪਣਪੇ। ਉਹ ਪਤਾ ਨਹੀਂ ਕਿਉਂ ਨਹੀਂ ਬੋਲੇ ਸੀ, ਦਸ ਸਾਲ ਹੋ ਗਏ, ਕਿੱਥੇ ਲੁਕੇ ਹੋਏ ਸੀ, ਕੀ ਸੀ, ਉਹ ਕੁਛ ਨਹੀਂ ਪਤਾ। ਕੀ ਕਰਪਸ਼ਨ ਖਤਮ ਹੋ ਗਈ, ਕੀ ਨਸ਼ਾ ਖਤਮ ਹੋ ਗਿਆ, ਭ੍ਰਿਸ਼ਟਾਚਾਰ ਖਤਮ ਹੋ ਗਿਆ, ਕਿੱਥੇ ਹੈ ਉਹ ਉਹ ਦੇਸ਼ ਜਾਂ ਜਿਹੜਾ ਉਹ ਸਮਾਜ ਜਿਹੜਾ ਸਿਰਜਣਾ ਚਾਹੁੰਦੇ ਸੀਗੇ ਉਹ ਜਿਹਦੇ ਕਰਕੇ ਐਡਾ ਅੰਦੋਲਨ।
ਹਾਂ, ਅੰਨਾ ਹਜ਼ਾਰੇ ਨੇ ਤਾਂ ਇਹੀ ਗੱਲ ਕਹੀ ਸੀ ਕਿ ਆਪਣੇ ਕਰਮਾਂ ਦੀ ਸਜ਼ਾ ਮਿਲ ਰਹੀ ਹੈ।
ਹਾਂ, ਨਹੀਂ, ਗੱਲ ਉਹ ਨਹੀਂ ਹੈਗੀ ਕਿ ਕੀ ਕਿਹਾ, ਗੱਲ ਤਾਂ ਹੈਗੀ ਪਣਪਣਾ ਇੱਕਦਮ। ਜਦੋਂ ਜੇ ਤਾਂ ਦੇਸ਼ ਦੇ ਵਿੱਚ ਪਹਿਲਾਂ ਕਰਪਸ਼ਨ ਹੈ ਸੀ ਅਤੇ ਹੁਣ ਘੱਟ ਗਈ ਸੀ ਤਾਂ ਵੀ ਨਹੀਂ ਆਏ ਸ਼ਾਬਾਸ਼ ਦੇਣ, ਜੇ ਘਟੀ ਨਹੀਂ ਤਾਂ ਵਿਰੋਧ ਕਰਨ ਵੀ ਨਹੀਂ ਆਏ। ਉਹ ਗੱਲ ਤਾਂ ਇੰਨੀ ਕੁ ਹੈ ਕਿ ਜਦੋਂ ਕੋਈ ਕਿਸੇ ਦਾ ਕੋਈ ਲੋਟ ਲੱਗਦਾ ਨਾ, ਕਿਸੇ ਦਾ ਵੀ, ਆਪਾਂ ਕਿਸੇ ਨੂੰ ਇੱਕ ਨੂੰ ਨਹੀਂ ਕਹਿ ਰਹੇ, ਕੋਈ ਇਹ ਨਹੀਂ ਹੈਗਾ ਕਿ Dr. Gandhi ਨੇ ਪਾਰਟੀ ਚੇਂਜ ਕਰ ਲਈ, ਜਾਂ ਬਥੇਰੇ ਬੰਦੇ ਨੇ ਜਿਹੜੇ ਕਾਂਗਰਸ 'ਚੋਂ BJP 'ਚ ਚਲੇ ਗਏ, ਬਹੁਤ ਨੇ ਜਿਹੜੇ BJP BJP ਤੋਂ ਇੱਧਰ ਆਏ ਨੇ, ਬਥੇਰੇ ਨੇ ਕੋਈ ਆਮ ਆਦਮੀ ਪਾਰਟੀ 'ਚੋਂ ਚਲੇ ਗਏ, ਕੋਈ ਆਮ ਆਦਮੀ ਪਾਰਟੀ 'ਚ ਆ ਗਏ, ਕੋਈ ਅਕਾਲੀ ਦਲ 'ਚ ਚਲੇ ਗਏ, ਅਕਾਲੀ ਦਲ 'ਚੋਂ ਬਾਹਰ ਆ ਗਏ, ਉਹ ਵੱਖਰੀਆਂ ਚੀਜ਼ਾਂ ਨੇ। ਮੈਂ ਇੱਥੇ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਸੱਤਾ ਦਾ ਨਸ਼ਾ ਹੈ ਨਾ, ਉਹ ਉਹ ਸਭ ਕੁਛ ਭੁਲਾ ਦਿੰਦਾ ਹੈ। ਜੇ Dr. Gandhi ਕਹਿੰਦੇ ਸੀ ਮੈਂ ਚੋਣ ਨਹੀਂ ਲੜਨੀ, ਤਾਂ ਅੱਜ ਚੋਣ ਲੜਨ ਦੇ ਲਈ ਅੱਜ ਇੱਕ ਟਿਕਟ ਦੀ ਹੰਡਰਡ ਪਰਸੈਂਟ ਸ਼ੋਰਟੀ ਲੈ ਕੇ ਫਿਰ ਪਾਰਟੀ ਜੁਆਇਨ ਕਰ ਰਹੇ ਨੇ। ਉਹ ਫਿਰ ਦੁਬਾਰੇ ਚੋਣ ਲੜਨਾ, ਬਿਆਨਬਾਜ਼ੀ ਬਦਲਣੀ, ਉਹ ਸਾਰਾ ਕੁਛ ਪਤਾ ਨਹੀਂ ਕਿੱਥੋਂ ਕਿਵੇਂ ਬਦਲਦੇ ਆ, ਕੀ ਦਬਾਅ ਹੈ, ਮਜਬੂਰੀ ਹੈ, ਲਾਲਚ ਹੈ, ਸਾਨੂੰ ਨਹੀਂ ਪਤਾ। ਉਹ ਉਹ ਜਾਣਦੇ ਨੇ ਜਿਹੜੇ ਪਾਰਟੀਆਂ ਚੇਂਜ ਕਰਦੇ ਨੇ, ਜਾਂ ਜਿਹੜੇ ਆਪਣੇ ਬਿਆਨਾਂ ਤੋਂ ਬਦਲ ਦਿੰਦੇ ਨੇ, ਜਾਂ ਜਿਹੜੇ ਵਿਆਹ ਵਾਅਦਿਆਂ ਤੋਂ ਮੁੱਕਰ ਜਾਂਦੇ ਨੇ, ਉਹ ਉਹ ਉਹੀ ਦੱਸ ਸਕਦੇ ਨੇ ਵੀ ਐਸਾ ਕੀ ਹੁੰਦਾ ਸਿਆਸਤ ਦੇ ਵਿੱਚ ਜੋ ਲੋਕਾਂ ਦੇ ਲਈ ਭਲੇ ਕੰਮ ਕਰਨ ਦੇ ਜਿਹੜੇ ਮਨਸੂਬੇ ਹੁੰਦੇ ਨੇ ਉਹਨਾਂ ਨੂੰ ਖਤਮ ਕਰ ਦਿੰਦਾ ਅਤੇ ਨਿੱਜਤਾ ਜਿਹੜੀ ਹੈਗੀ ਆ ਉਹ ਉੱਪਰ ਉਜਾਗਰ ਹੋ ਜਾਂਦੀ ਹੈ ਜੀ।
ਜੀ ਪਰਮਿੰਦਰ ਜੀ, ਅਰਵਿੰਦ Kejriwal ਨੂੰ ਲੈ ਕੇ ਜੋ ਵੀ ਜਾਣਕਾਰੀ ਆਈ ਹੈ ਉਹ ਤੁਸੀਂ ਸਾਂਝੀ ਕਰਦੇ ਹੋ। ਲਿਕਰ ਪਾਲਿਸੀ ਦਾ ਮਾਮਲਾ, ਰੰਗ ਪੰਜਾਬ ਦੇ ਲੀਡਰਾਂ ਦੇ ਵੀ ਉੱਡੇ ਪਏ ਨੇ, ਕਿਤੇ ED ਦਾ ਮੂੰਹ ਕਹਿੰਦੇ ਕਿ ਪੰਜਾਬ ਵੱਲ ਨੂੰ ਨਾ ਹੋ ਜੇ, ਦਿੱਲੀ ਤਾਂ ਸਾਰੀ ਇਕਾਈ ਅੰਦਰ ਹੈ।
ਦੇਖੋ, ਇੱਕੀ ਤਰੀਕ ਨੂੰ ਅਰਵਿੰਦ Kejriwal ਨੂੰ ਪੁੱਛਗਿੱਛ ਲਈ ਬੁਲਾਇਆ ਜਾਂਦਾ, ਤਿੰਨ ਚਾਰ ਘੰਟਿਆਂ ਦੀ ਪੁੱਛਗਿੱਛ ਤੋਂ ਬਾਅਦ Arrest ਕਰ ਲਿਆ ਜਾਂਦਾ ED ਵੱਲੋਂ। ਉਹ ਤੋਂ ਬਾਅਦ ਕੋਰਟ 'ਚ ਪੇਸ਼ ਕਰਿਆ ਜਾਂਦਾ, ਰਿਮਾਂਡ ਮੰਗਿਆ ਜਾਂਦਾ ਹੈ, ਰਿਮਾਂਡ ਮਿਲਦਾ ਦੋ ਵਾਰ ਰਿਮਾਂਡ ਮਿਲਦਾ। ਅੱਜ ਇੱਕ ਅਪ੍ਰੈਲ ਤੱਕ ਸੀਗਾ, ਅੱਜ ਸੁਣਵਾਈ ਸੀਗੀ ਅਤੇ ਅੱਜ ਹੀ ਉਹ ਜਿਹੜਾ ਹੈਗਾ ਕੋਰਟ ਨੇ ਪੰਦਰਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਅਰਵਿੰਦ Kejriwal ਨੂੰ ਭੇਜਤਾ। ਅਤੇ ਇਹ ED ਨੇ ਵੀ ਨਿਆਂਇਕ ਹਿਰਾਸਤ ਮੰਗੀ ਸੀ, ਸੋ ਪੰਦਰਾਂ ਦਿਨ ਦੇ ਲਈ ਉਹ ਹੁਣ ਐਂ ਕਹਿ ਲਓ ਕਿ ਜੇਲ੍ਹ ਵਿੱਚ ਰਹਿਣਗੇ, ਬੰਦ ਰਹਿਣਗੇ। ਪੰਜ ਨੰਬਰ ਜੇਲ੍ਹ ਹੈ ਉਹਨਾਂ ਦੀ। ਔਰ ਉਹਨਾਂ ਨੇ ਜੇਲ੍ਹ ਜਾਂਦੇ ਹੀ ਪਹਿਲਾਂ ਤਾਂ ਜਿਹੜਾ ਕੋਰਟ ਪਰਿਸਰ ਦੇ ਵਿੱਚ ਬਿਆਨ ਦਿੱਤਾ ਕਿ ਜਿਹੜੇ ਪੀ ਐਮ ਨੇ ਉਹ ਠੀਕ ਨਹੀਂ ਕਰ ਰਹੇ ਦੇਸ਼ ਲਈ, ਕੁਛ ਵੀ ਠੀਕ ਨਹੀਂ ਕਰ ਰਹੇ। ਫਿਰ ਜਾ ਕੇ ਉਹਨਾਂ ਨੇ ਜੇਲ੍ਹ ਦੇ ਵਿੱਚ ਤਿੰਨ ਕਿਤਾਬਾਂ ਦੀ ਮੰਗ ਕਰੀ ਹੈ, ਜਿਹੜੀ ਪਹਿਲੀ ਗੱਲ ਨਿਕਲ ਕੇ ਆਈ ਹੈ। ਯਾਨੀ ਕਿ ਹੁਣ ਕਹਿਣ ਦਾ ਭਾਵ ਹੈ ਕਿ ਅਰਵਿੰਦ Kejriwal ਹੁਣ ਪੰਦਰਾਂ ਤਰੀਕ ਤੱਕ ਤਾਂ ਜੇਲ੍ਹ ਵਿੱਚ ਉੱਥੇ ਠਹਿਰਾਅ ਕਰਨਗੇ। ਹੁਣ ਨੈਕਸਟ ਸੁਣਵਾਈ ਦੇ ਉੱਤੇ ਕੋਰਟ ਕੀ ਫੈਸਲਾ ਲੈਂਦੀ ਹੈ। ਫਿਲਹਾਲ ਉਹ ਲੀਕਰ ਪਾਲਿਸੀ ਤੁਹਾਨੂੰ ਪਤਾ ਹੀ ਹੈ, ਬੜਾ ਵੱਡਾ ਘੁਟਾਲਾ ਕਿਹਾ ਜਾ ਰਿਹਾ, ਸੌ ਕਰੋੜ ਤੋਂ ਲੈ ਕੇ ਤਿੰਨ ਹਜ਼ਾਰ ਕਰੋੜ ਤੱਕ ਰੁਪਏ ਦਾ ਚੱਲਦਾ ਕਿ ਇੰਨਾ ਘੁਟਾਲਾ ਹੋਇਆ, ਬੜੇ ਬੜੇ ਲੀਡਰ ਅੰਦਰ ਨੇ। ਜਿਹੜੀ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ ਵਾਲੇ ਪਾਸੇ ਨੂੰ ਵੀ ED ਦੀਆਂ ਰੇਡਸ ਹੋ ਰਹੀਆਂ ਨੇ, ਹੋਈਆਂ ਵੀ ਨੇ। ਇੱਕ ਇਨਕਮ ਟੈਕਸ ਦੀ ਵੀ ਰੇਡ ਮੰਨਿਆ ਜਾ ਰਿਹਾ ਘਨੌਰ ਹਲਕੇ ਦੇ ਵਿੱਚ ਇੱਕ ਪਿੰਡ ਪੈਂਦਾ, ਉੱਥੇ ਵੀ ਹੋਈ ਹੈ, ਰਾਤ ਵੀ ਰੇਡ ਹੋਈ ਹੈ। ਸੋ ਇਹ ਸਾਰੀਆਂ ਰੇਡਾਂ ਜਿਹੜੀਆਂ ਹੈਗੀਆਂ ਚੋਣਾਂ ਦੇ ਨੇੜੇ ਨੇ। ਔਰ ਲੋਕਾਂ ਦੇ ਵਿੱਚ ਇੱਕ ਗੱਲ ਹੋਰ ਵੀ ਹੈਗੀ ਗੁਰਜਿੰਦਰ ਜੀ, ਉੱਥੇ ਆਪਾਂ ਕਰਨੀ ਚਾਹਾਂਗੇ ਕਿ ਜਿਹੜੇ ਦਲ ਬਦਲ ਰਹੇ ਨੇ ਨਾ ਪੋਲੀਟੀਸ਼ਨ ਇੱਕ, ਉੱਥੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਇਹ ਵੀ ਗੱਲ ਜਾ ਰਹੀ ਹੈ ਕਿ ਜਿਹੜਾ ED ਦਾ ਡਰ ਹੈਗਾ ਕਿਤੇ ਉਹੀ ਤਾਂ ਨਹੀਂ ਦਲ ਬਦਲਣ ਲਈ ਮਜਬੂਰ ਕਰ ਰਿਹਾ, ਯਾਨੀ ਕਿ ਸਿੱਧੇ ਹਾਂ ਸਿੱਧੇ ਤੌਰ 'ਤੇ ਲੋਕ ਇਹ ਤਾਂ ਨਹੀਂ ਕਹਿ ਰਹੇ, ਕਹਿ ਆਪਾਂ ਤਾਂ ਕਹਿ ਦਿੰਦੇ ਇਹ ਕਿ
ਯਾਨੀ ਕਿ ਚੋਰ ਨੇ ਚੋਰ ਨੇ ਪਾਰਟੀਆਂ ਦੇ ਵਿੱਚ ਪੈਸੇ ਖਾਏ ਹੋਏ ਨੇ ਜੀ। ਦੇਖੋ, ਨਾਰਮਲ ਬੰਦੇ ਨੂੰ ਹੁਣ ਕੀ ਡਰ ਹੈ ED ਦਾ, ਭਾਵੇਂ ਸਾਰੀ ED ਆ ਜਾਏ ਕਿਸੇ ਕੋਲੇ ਜੀ।
ਬਿਲਕੁਲ ਬਿਲਕੁਲ, ਜਿਹੜਾ ਜਦੋਂ ਅਗਲੇ ਨੂੰ ਪਤਾ ਹੁੰਦਾ ਕਿ ਇੱਕ ਵੱਡਾ ਫਲਾਣਾ ਬੰਦਾ ਵੀ ਅੰਦਰ ਗਿਆ, ਢਮਕਾਣਾ ਵੀ ਅੰਦਰ ਚਲਾ ਗਿਆ, ਕਿਤੇ ਸਾਡੇ ਵਾਲੇ ਪਾਸੇ ਨੂੰ ਨਾ ਆ ਜਾਏ, ਅਗਲਾ ਕਹਿੰਦਾ ਜਾ ਕੇ ਪੱਲਾ ਫੜ ਲਓ। ਹੁਣ ਤਾਂ ਕਾਰਟੂਨ ਵਗੈਰਾ ਜਾਂ ਸੋਸ਼ਲ ਮੀਡੀਆ 'ਤੇ ਹੋਰ ਵੀ ਬਹੁਤ ਸਾਰਾ ਕੁਛ ਇਹੋ ਜਿਹਾ ਜਿਹੜਾ ਚੱਲ ਰਿਹਾ, ਉਹ ਕਹਿੰਦੇ ਕਿ ED ਦੀ ਰੇਡ ਕਰਨ ਆਉਂਦੀ ਹੈ, ਕਹਿੰਦੇ ਅਸੀਂ ਤਾਂ BJP ਜੁਆਇਨ ਕਰ ਲਈ ਜੀ, ਉਹ ਕਹਿੰਦੇ ਚਲੋ ਕੋਈ ਗੱਲ ਨਹੀਂ ਠੀਕ ਹੈ, ਕਹਿ ਕੇ ਚੱਲ ਛੱਡ ਕੇ ਚਲੇ ਜਾਂਦੇ।
ਦੇਖੋ ਪਰਮਿੰਦਰ ਜੀ, ਇਹ ਵੀ ਬਹੁਤ ਵੱਡੀ ਗੱਲ ਹੈ। ਇਹ ਗੱਲ ਤਾਂ ਲੀਡਰ ਜਾਂ ਤੁਸੀਂ ਨਾ ਸੋਸ਼ਲ ਮੀਡੀਆ ਜ਼ਿਕਰ ਕਰ ਰਹੇ ਹੋ ਕਿ ED ਦਾ ਡਰ ਹੈ। ਡਰ ਉਸ ਨੂੰ ਹੈ ਜਿਹਨੇ ਗਲਤ ਕੀਤਾ। ਜਿਹਨੇ ਗਲਤ ਨਹੀਂ ਕੀਤਾ ਉਹਨੂੰ ED ਦਾ ਡਰ ਨਹੀਂ। ਉਹਨੇ ਕਿਸੇ ਜਿਹੜੀ ਰੂਲਿੰਗ ਧਿਰ ਹੈ ਉਸ ਧਿਰ ਦੇ ਵਿੱਚ ਨਹੀਂ ਜਾਣਾ, ਨਾ ਉਹਨੂੰ ਵਿਜੀਲੈਂਸ ਦਾ ਡਰ ਹੈ, ਨਾ ਉਹਨੂੰ ED ਦਾ ਡਰ ਹੈ, ਕਿਉਂਕਿ ਉਸਨੇ ਕਦੇ ਗਲਤ ਕੰਮ ਕੀਤਾ ਹੀ ਨਹੀਂ। ਹੁਣ ਡਰ ਵੀ ਉਸ ਨੂੰ ਹੈ ਜਿਹਨੇ ਗਲਤ ਕੰਮ ਕੀਤਾ।
ਬਿਲਕੁਲ, ਇਹ ਇੱਕ ਆਪਾਂ ਜੇ ਹੁਣ ਬੰਦੇ ਨੂੰ ਜਿਸ ਨੇ ਕੁਛ ਕੀਤਾ ਹੀ ਨਹੀਂ, ਔਰ ਜਿਹੜੇ ਖਾਸ ਕਰ ਇਹ ਲੀਡਰ ਨੇ ਗੁਰਜਿੰਦਰ, ਜਿਹੜੇ ਦਮਗਜੇ ਮਾਰਦੇ ਨੇ ਲੋਕਾਂ ਨੂੰ, ਰੈਲੀਆਂ ਦੇ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਜਾਂ ਅਖਬਾਰਾਂ 'ਚ ਵੱਡੇ ਵੱਡੇ ਬਿਆਨ ਦੇ ਕੇ ਇਹ ਸੱਚੇ ਸੁੱਚੇ ਹੋਣ ਦੀ ਗੱਲ ਕਰਦੇ ਨੇ ਕਿ ਅਸੀਂ ਦੇਸ਼ ਸੇਵਾ ਕਰਨੀ ਹੈ, ਅਸੀਂ ਖਾ ਕੋਈ ਵੀ ਕੁਰਬਾਨੀ ਕਰਨ ਲਈ ਤਿਆਰ ਹਾਂ, ਅਸੀਂ ਪੰਜਾਬ ਬਚਾਉਣਾ, ਅਸੀਂ ਦੇਸ਼ ਬਚਾਉਣਾ। ਕੀ ਤੋਂ ਬਚਾਉਣਾ? ਪਹਿਲਾਂ ਕਿਉਂ ਨਹੀਂ ਬਚਿਆ? ਜਦੋਂ ਸੱਤਾ 'ਚ ਸੀਗੇ ਉਦੋਂ ਕਿਉਂ ਨਹੀਂ ਬਚਾਇਆ? ਉਹ ਸਾਰੀਆਂ ਗੱਲਾਂ ਤਾਂ ਚਲੋ ਸਵਾਲ ਤਾਂ ਖੜ੍ਹੇ ਹੁੰਦੇ ਹੀ ਨੇ। ਪਰ ਜਦੋਂ ਹੁਣ ਕੁਰਬਾਨੀ ਦੀ ਗੱਲ ਆਉਂਦੀ ਹੈ, ਜੇ ਤੁਸੀਂ ਲੱਗ ਤੁਹਾਨੂੰ ਲੱਗਦਾ ਕਿ ED ਵਰਗੀਆਂ ਏਜੰਸੀਆਂ ਨੂੰ ਉਹਦੀ ਦੁਰਵਰਤੋਂ ਕੀਤੀ ਜਾ ਰਹੀ ਆ, ਤਾਂ ਆਪਣੇ ਆਪ ਤੁਸੀਂ ਇੱਕ ਇੱਕ ਕੁਰਬਾਨੀ ਤਾਂ ਇਹੀ ਹੁੰਦੀ ਹੈ ਨਾ ਕਿ ਭਾਈ ਅਸੀਂ ਹੈ ਤਾਂ ਨਿਰਦੋਸ਼ ਹਾਂ, ਪਰ ਅਸੀਂ ਝੱਲਾਂਗੇ ਸਾਰਾ ਕੁਛ। ਜੇ ਹੁਣ ਕੁਰਬਾਨੀਆਂ ਤਾਂ ਉਹਨਾਂ ਦੀਆਂ ਵੀ ਕਾਊਂਟ ਹੁੰਦੀਆਂ ਨੇ ਨਾ ਜਿਨ੍ਹਾਂ ਨੇ ਦੇਸ਼ ਆਜ਼ਾ ਆਜ਼ਾਦੀ ਲਈ ਸੰਘਰਸ਼ ਕੀਤਾ, ਡਾਂਗਾਂ ਖਾਈਆਂ, ਜੇਲ੍ਹਾਂ ਕੱਟੀਆਂ, ਫਾਂਸੀਆਂ 'ਤੇ ਲਟਕੇ, ਉਹਨਾਂ ਦਾ ਕਿਹੜਾ ਕਸੂਰ ਸੀ? ਕੁਰਬਾਨੀ ਤਾਂ ਉਹੀ ਹੁੰਦੀ ਹੈ ਨਾ। ਜੇ ਜੇ ਆਹੀ ਗੱਲ ਇੱਥੇ ਲਾਗੂ ਕਰੀ ਜਾਵੇ, ਕੁਰਬਾਨੀ ਦਾ ਭਾਵ ਤਾਂ ਇਹੀ ਹੁੰਦਾ ਕਿ ਤੁਸੀਂ ਹੈ ਤਾਂ ਨਿਰਦੋਸ਼ ਹੋ, ਪਰ ਤੁਹਾਨੂੰ ਦੱਬਣ ਦੇ ਲਈ ਤੁਹਾਡੇ 'ਤੇ ਜ਼ੁਲਮ ਹੋ ਰਿਹਾ ਅਤੇ ਤੁਸੀਂ ਸਹਿ ਰਹੇ ਹੋ। ਇੱਥੇ ਇਹ ਕੁਰਬਾਨੀ ਦਿਖਦੀ। ਹੁਣ ਤੁਸੀਂ ਕਿਹੜੀ ਕੁਰਬਾਨੀ ਕਰਦੇ ਹੋ ਇਹ ਨਹੀਂ ਪਤਾ ਹੁੰਦਾ। ਇੱਕ ਸੱਤਾ ਧਿਰ ਹੁੰਦੀ ਹੈ ਜਿਹੜੀ, ਉਹਦੇ ਵਿੱਚ ਆਨੰਦ ਮਾਣ ਕੇ ਜਦੋਂ ਸੱਤਾ ਤੋਂ ਬਾਹਰ ਹੋਣ ਦਾ ਲੱਗਦਾ ਜਾਂ ਲੱਗਦਾ ਕਿ ਅਸੀਂ ਕੁਛ ਗਲਤ ਕਰਿਆ ਤਾਂ ਅਸੀਂ ਚੋਰ ਗਰਦਾਨੇ ਜਾਵਾਂਗੇ, ਸਾਨੂੰ ਸਜ਼ਾ ਹੋਊਗੀ, ਅ ਵੱਡੀ ਪਾਰਟੀ ਦਾ ਲੜ ਫੜ ਲਓ, ਇਹ ਕੋਈ ਕੁਰਬਾਨੀ ਥੋੜ੍ਹੀ ਹੈ। ਦੋਨੋਂ ਪਾਸੇ ਸੋਚਣਾ ਤਾਂ ਇਹ ਚਾਹੀਦਾ, ਲੋਕਾਂ ਨੂੰ ਚਾਹੀਦਾ ਕਿ ਜੇ ਬਿਆਨ ਦਿੰਦੇ ਨੇ ਤਾਂ ਪੁੱਛਿਆ ਜਾਵੇ ਕਿ ਬਿਆਨ ਕਿਸ ਬਿਨਾਹ 'ਤੇ ਦੇ ਰਹੇ ਹੋ ਤੁਸੀਂ, ਕਿਹੜੀ ਕੁਰਬਾਨੀ ਕਰਨ ਲਈ ਤਿਆਰ ਹੋ। ਅਤੇ ਜੇ ਤੁਸੀਂ ਪਾਰਟੀ ਛੱਡ ਕੇ ਜਾ ਰਹੇ ਹੋ ਤਾਂ ਤੁਸੀਂ ਘਪਲਾ ਵੀ ਉਜਾਗਰ ਕਰੋ ਵੀ ਕਿਉਂ ਜਾ ਰਹੇ ਹੋ, ਕਿਹੜਾ ਘਪਲਾ ਕਰ ਲਿਆ, ਕਾਹਦਾ ਡਰ ਹੈ ਤੁਹਾਨੂੰ। ਜੇ ਕਰ ਸਕਦੇ ਹੋ ਤਾਂ ਕੁਰਬਾਨੀ ਤਾਂ ਇਹ ਵੀ ਮੰਨੀ ਜਾਊਗੀ ਵੀ ਜਿਗਰਾ ਸੀ ਬੰਦੇ ਤੋਂ ਹੋ ਗਈ ਗਲਤੀ, ਇਹਨੇ ਲੋਕਾਂ ਸਾਹਮਣੇ ਰੱਖਤਾ ਮੇਰੇ ਤੋਂ ਆਹ ਗੱਲ ਹੋ ਗਈ। ਹੁਣ ਤੁਸੀਂ ਪਾਸ ਜਾਂ ਫੇਲ ਤੁਸੀਂ ਕਰਨਾ, ਵੋਟਾਂ ਦੇ ਵਿੱਚ ਵੋਟ ਦੇਣੀ ਹੈ ਜਾਂ ਨਹੀਂ ਦੇਣੀ। ਸੋ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਉਂਦੀ। ਪੋਲੀਟੀਸ਼ਨ ਨੇ ਸੱਤਾ ਦੇ ਭੁੱਖੇ ਨੇ ਇਹ। ਕਿਹਾ ਜਾਂਦਾ ਕਿ ਪੀੜ੍ਹੀ ਦਰ ਪੀੜ੍ਹੀ ਸੱਤਾ ਮਾਣਦੇ ਨੇ ਔਰ ਗੱਲ ਸਾਬਤ ਹੁੰਦੀ ਅੱਜ। ਪਰ ਜ ਜੇ Modi ਦੀ ਗੱਲ ਕਰਦੇ ਆ, ਨਰਿੰਦਰ Modi ਪ੍ਰਧਾਨ ਮੰਤਰੀ ਦੇਸ਼ ਦੇ ਨੇ, ਉਹ ਕਹਿੰਦੇ ਕਿ ਪਰਿਵਾਰਵਾਦ ਖਤਮ ਕਰਨਾ, ਪਰ ਇੱਥੇ ਪਰਿਵਾਰਵਾਦ ਚੱਲ ਰਿਹਾ, ਉਸੇ ਲਾਲਚ ਤਹਿਤ ਹੀ ਸੱਤਾ ਦੇ ਵਿੱਚ ਦਲ ਬਦਲੂਆਂ ਦੀ ਗਿਣਤੀ ਜਿਹੜੀ ਹੈ ਵੱਡੀ ਹੁੰਦੀ ਜਾ ਰਹੀ ਹੈ। ਉਹ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਹੈ, ਉਹ ਚੱਲੂਗੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ। ਮੈਂ ਹੈਗਾ, ਕੱਲ੍ਹ ਨੂੰ ਮੇਰੇ ਪਰਿਵਾਰ ਦਾ ਕੋਈ ਮੈਂਬਰ ਉਹ ਨਾਲ ਨਾਲ ਮੇਰੇ ਉਹਨੂੰ ਨਾਲ ਲੈ ਕੇ, ਹੁਣ ਸਟੇਜਾਂ 'ਤੇ ਦੇਖੋ ਤੁਸੀਂ ਪਰਿਵਾਰ ਦੇ ਲੋਕ ਸਾਹਮਣੇ ਆ ਰਹੇ ਨੇ, ਸਟੇਜਾਂ ਸਾਂਭ ਰਹੇ ਨੇ, ਪਰਿਵਾਰ ਹੀ ਸਾਂਭ ਰਹੇ ਨੇ।
ਜੀ ਹਾਂ
ਕੋਈ ਇਹ ਤਾਂ ਹੈ ਨਹੀਂ ਕਿ ਇੱਕ ਬੰਦਾ ਚਲਾ ਗਿਆ ਅਤੇ ਦੂਜਾ ਦੂਜੇ ਦੀ ਵਾਰੀ ਆ ਗਈ।
ਨਹੀਂ, ਇੱਥੇ ਤਾਂ ਉਹ ਵੀ ਕੁਛ ਵੀ ਹੋ ਜਾਂਦਾ ਪਰਮਿੰਦਰ, ਜਿਹੜਾ ਅਣਕਿਆਸਿਆ। ਇੱਕ ਤਾਂ ਚਲੋ ਠੀਕ ਹੈ, ਕੋਈ ਬੰਦਾ ਮੁੱਖ ਮੰਤਰੀ ਹੈ, ਉਹਦੀ ਘਰ ਵਾਲੀ ਐਮ ਪੀ ਹੈ, ਉਹਦਾ ਬੇਟਾ ਐਮ ਪੀ ਹੈ, ਉਹ ਪਰਿਵਾਰਵਾਦ ਹੈ। ਚੁਣੇ ਹੋਏ ਸੀ ਐਮ ਸੀ ਐਮ ਦੀ ਕੁਰਸੀ 'ਤੇ ਬੈਠ ਸਕਦੇ ਨੇ। ਜਿਹੜੇ ਮਤਲਬ ਕਿ ਕੋਈ ਕਿਸੇ ਦੇ ਵਾਈਫ ਹੈ, ਭੈਣ ਹੈ, ਪਤਨੀ ਹੈ, ਕੁਛ ਵੀ ਹੈਗਾ, ਉਹ ਸੀ ਐਮ ਦੀ ਕੁਰਸੀ 'ਤੇ ਕਿਵੇਂ ਬੈਠ ਕੇ ਪ੍ਰੈਸ ਕਾਨਫਰੰਸ ਕਰ ਦੇਣਗੇ? ਗੱਲ ਤਾਂ ਹੈ ਨਾ, Kejriwal ਦੀ ਵਾਈਫ ਨੇ ਕੀਤਾ ਇੱਦਾਂ। ਕੀ ਅਧਿਕਾਰ ਹੈ ਸੀ ਐਮ ਦੀ ਕੁਰਸੀ 'ਤੇ ਬੈਠਣ ਦਾ?
ਬਿਲਕੁਲ
ਕੀ ਜੇਕਰ ਕੋਈ ਬੰਦਾ ਸੰਵਿਧਾਨਿਕ ਪੋਸਟ ਦੇਸ਼ ਦੇ ਵਿੱਚ ਹੈਗੀ ਹੈ, ਕਿ ਉਹਦੇ ਪਰਿਵਾਰਕ ਮੈਂਬਰ ਬੈਠ ਸਕਦਾ ਕੁਰਸੀ ਦੇ ਉੱਪਰ, ਦੇਸ਼ ਨੂੰ ਸੰਬੋਧਨ ਹੋ ਸਕਦਾ ਬੈਠ ਕੇ? ਕਿਵੇਂ ਹੋ ਜਾਊਗਾ?
ਮੈਂ ਉਹੀ ਗੱਲ ਕਰਦਾ ਵੀ ਹੁਣ ਪਰਿਵਾਰ ਹੀ ਸਾਂਭ ਰਹੇ ਨੇ ਪਿੱਛੇ।
ਜੀ
ਜੇ ਲੋਕਤੰਤਰ ਦੀ ਜਾਂ ਸੰਵਿਧਾਨ ਦੀ ਜਾਂ ਕਾਨੂੰਨ ਦੀ ਗੱਲ ਕੀਤੀ ਜਾਵੇ ਤਾਂ ਉਹ ਤਾਂ ਸਾਰਾ ਕੁਝ ਇੱਥੋਂ ਗਾਇਬ ਹੋਇਆ ਪਿਆ।
ਜੀ।
ਲੋਕਤੰਤਰ, ਸੰਵਿਧਾਨ ਜਾਂ ਕਾਨੂੰਨ ਕਿੱਥੇ ਦਿਖਦਾ ਤੁਸੀਂ? ਆਮ ਲੋਕਾਂ ਦੇ ਲਈ ਇਹ ਚੀਜ਼ਾਂ ਹੈਗੀਆਂ ਨੇ, ਉਹਨਾਂ ਨੂੰ ਫੜ ਕੇ ਦੜ ਕੇ ਅੰਦਰ ਕਰ ਦਿੱਤਾ ਜਾਂਦਾ, ਅੰਦਰ ਚਲੋ ਜੀ। ਜਿਹਨੂੰ ਜਿਹਦਾ ਲੱਗਿਆ ਕਿ ਥੋੜ੍ਹਾ ਬਹੁਤਾ ਇਹ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੋ ਕੇ ਚੱਲ ਰਿਹਾ, ਉਹਨੂੰ ਚੱਕ ਕੇ ਅੰਦਰ ਮਾਰੋ, ਚਾਰ ਡੰਡੇ ਮਾਰੋ, ਚਾਹੇ ਉਹ ਆਪਣਾ ਹੱਕ ਹੀ ਮੰਗ ਰਿਹਾ ਹੋਵੇ ਕੋਈ। ਲੇਕਿਨ ਬਾਕੀ ਤਾਂ ਸਾਰੇ ਸਾਰੇ ਕਿਤੇ ਆਹੀ ਚੱਲ ਰਿਹਾ ਕਿ ਜਿੱਥੇ ਜਿਹਦਾ ਜ਼ੋਰ ਚੱਲ ਰਿਹਾ, ਸੱਤਾ ਦੇ ਵਿੱਚ ਹੈ ਚਾਹੇ ਸੱਤਾ ਤੋਂ ਬਾਹਰ ਆ, ਇਹ ਪੋਲੀਟੀਸ਼ੀਅਨਾਂ ਦਾ ਰਾਜ ਹੈ। ਤਾਨਾਸ਼ਾਹੀ ਹਰ ਇੱਕ ਬੰਦਾ ਕਰ ਰਿਹਾ। ਇਹ ਨਹੀਂ ਸੋਚ ਸਕ ਕਹਿ ਸਕਦੇ ਆਪਾਂ ਕਿ ਤਾਨਾਸ਼ਾਹ ਬਸ ਉਹ ਫਲਾਣਾ ਬੰਦਾ ਜੀ ਉਹ ਬੈਠਾ ਮੁੱਖ ਮੰਤਰੀ ਜਾਂ ਪੀ ਐਮ ਹੈ ਉਹ ਤਾਂ ਕਰ ਰਿਹਾ। ਨੋ, ਤਾਨਾਸ਼ਾਹੀ ਹਰ ਇੱਕ ਬੰਦਾ ਕਰ ਰਿਹਾ ਜਿੱਥੇ ਜਿਹਦਾ ਜਿਹਦਾ ਜ਼ੋਰ ਚੱਲ ਰਿਹਾ। ਪਰ ਪੋਲੀਟੀਸ਼ੀਅਨਾਂ ਦੀ ਗੱਲ ਕਰ ਰਹੇ ਆਪਾਂ, ਨਾ ਕਿ ਆਮ ਬੰਦੇ ਦੀ। ਹਰ ਇੱਕ ਬੰਦਾ ਤਾਨਾਸ਼ਾਹ ਬਣ ਕੇ ਆਪਣਾ ਜ਼ੋਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਅੱਜ।
ਜੀ ਬਿਲਕੁਲ, ਸ਼ੁਕਰੀਆ ਪਰਮਿੰਦਰ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ। ਜਿਹੜੇ ਲੀਡਰਾਂ ਨੂੰ ED ਤੋਂ ਡਰ ਲੱਗਦਾ, ਜੇਕਰ ਉਹਨਾਂ ਨੂੰ ਲੱਗਦਾ ਕੀ ਹੈ ਕਿ ਅਸੀਂ ਸੱਚੇ ਹਾਂ, ਸਾਨੂੰ ਜਾਣ ਕੇ ਫਸਾਇਆ ਜਾ ਰਿਹਾ, ਦੇਸ਼ ਦੇ ਵਿੱਚ ਨਿਆਂਪਾਲਿਕਾ ਹੈਗੀ, ਤੁਹਾਡੀ ਜ਼ਮਾਨਤ ਹੋ ਜਾਊਗੀ ਅਤੇ ਕੇਸ ਤੁਹਾਡਾ ਫਿਰ ਰਫਾ ਦਫਾ ਹੋ ਜਾਊਗਾ, ਕਿਉਂਕਿ ਕਾਨੂੰਨ ਨਾਮ ਦੀ ਦੇਸ਼ ਦੇ ਵਿੱਚ ਚੀਜ਼ ਹੈਗੀ ਹੈ। ਸੋ ਘਬਰਾਉਣ ਦੀ ਲੋੜ ਨਹੀਂ। ਜੇ ਤੁਸੀਂ ਗਲਤ ਕੀਤਾ ਫਿਰ ਤੁਸੀਂ ਪਾਰਟੀ ਬਦਲਣ ਦੇ ਲਈ ਤਿਆਰ ਰਹੋ।